ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਨਵੇਂ ਤਰੀਕੇ ਨਾਲ ਘੇਰਾ ਫੋਲਡ ਕਰਾਂਗੇ। ਤੁਹਾਨੂੰ ਦੋ ਤਰੀਕੇ ਦੱਸੂਗੀ ਮੈਂ। ਤੇ ਇਹ ਮੈਨੇ ਘੇਰਾ ਫੋਲਡ ਕਰਨੇ ਦੀ ਨਿਸ਼ਾਨੀ ਲਾਈ ਹੋਈ ਆ ਵੀ ਉਰੇ ਤੋਂ ਫੋਲਡ ਕਰਨਾ ਇਹ। ਤੇ ਇੱਕ ਨਿਸ਼ਾਨੀ ਮੈਂ ਹੋਰ ਲਾ ਲਾਂਗੀ, ਜਿਹੜਾ ਆਪਾਂ ਵਿੱਚ ਕੱਪੜਾ ਮੋੜਦੇ ਆ ਹਨਾ, ਉਹ ਆਪਾਂ ਜਿੰਨਾ ਕੁ ਆਪਣੇ ਕੋਲੇ ਕੱਪੜਾ ਜ਼ਿਆਦੇ ਆ ਜਾਂ ਘੱਟ ਆ, ਉਸ ਹਿਸਾਬ ਨਾਲ ਮੋੜਨਾ। ਤੇ ਹੁਣ ਆਪਾਂ ਨੇ ਕੀ ਕਰਨਾ, ਇਹ ਤੁਹਾਨੂੰ ਨਿਸ਼ਾਨੀ ਵੀ ਲਾਉਣ ਦੀ ਲੋੜ ਨਹੀਂ ਹਨਾ। ਇਹਨੂੰ ਜਿਹੜਾ ਤਾਂ ਕਾਟਨ ਦਾ ਕੱਪੜਾ, ਉਹਨੂੰ ਆਪਾਂ ਇੱਥੋਂ ਫੜ ਲੈਣਾ ਹੈ ਚਾਕ ਤੋਂ, ਜਿੱਥੇ ਮਤਲਬ ਚਾਕ ਦੀ ਸਿਲਾਈ ਜੁਆਇੰਟ ਆ ਉੱਥੇ ਤੇ ਫੜ ਲੈਣਾ ਇਹ। ਤੇ ਇੱਧਰ ਇਹ ਆਪਾਂ ਨੇ ਆਪਾਂ ਨੇ ਇਹ ਵੀ ਜਿੰਨਾ ਵੀ ਆਪਾਂ ਨੇ ਕੱਪੜਾ ਛੱਡਿਆ ਹੋਇਆ, ਤੇ ਮੈਂ ਡੇਢ ਇੰਚ ਛੱਡਿਆ ਹੋਇਆ ਹਨਾ, ਮੈਂ ਡੇਢ ਇੰਚ ਤੇ ਨਿਸ਼ਾਨੀ ਲਾ ਲਈ ਇਹ ਇਹ ਡੇਢ ਤੇ ਲਾ ਲਈ ਦੇਖੋ। ਤੇ ਇਹਨੂੰ ਮੈਂ ਇੱਥੋਂ ਫੜ ਕੇ ਤੇ ਇੱਥੋਂ ਫੜ ਕੇ ਇਹਨੂੰ ਇਹਨੂੰ ਹੱਥ ਨਾਲ ਐ ਪ੍ਰੈਸ ਪ੍ਰੈਸ ਕਰ ਲੈਣਾ ਇਹ ਹੱਥ ਨਾਲ। ਜਿਹੜਾ ਕਾਟਨ ਦਾ ਕੱਪੜਾ ਹੁੰਦਾ ਉਹਦੀ ਤਹਿ ਆਪਦੇ ਆਪ ਬਣ ਜਾਂਦੀ ਆ, ਇਹਨੂੰ ਪ੍ਰੈਸ ਕਰਨ ਦੀ ਲੋੜ ਨਹੀਂ, ਨਾ ਇਹ ਹਿੱਲਦਾ। ਇਹ ਐ ਕਰ ਲਈ ਮੈਨੇ, ਇਹ ਤਹਿ ਬੈਠ ਗਈ ਦੇਖੋ ਜੀ, ਐ ਬੈਠੀ। ਐਵੇਂ ਹੀ ਮੈਂ ਦੂਆ ਪਾਸਾ ਕਰ ਲੂੰਗੀ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਇਹ ਚਾਕ ਕਿਵੇਂ ਫੋਲਡ ਕਰਨਾ। ਤੇ ਆਪਾਂ ਨੇ ਮਤਲਬ ਸਿਲਾਈ ਛੋਟੀ ਕਰ ਲੈਣੀ ਆ, ਟਾਂਕਾ ਜਦੋਂ ਆਪਾਂ ਨੇ ਇਹ ਟ੍ਰਿਕ ਵਰਤਣੀ ਆ ਨਾ, ਟਾਂਕਾ ਛੋਟਾ ਕਰਨਾ। ਤੇ ਆਪਾਂ ਹਮੇਸ਼ਾ ਹਨਾ ਐ ਫੋਲਡ ਕਰਦੇ ਆ ਇਹਨੂੰ, ਜਦੋਂ ਚਾਕ ਦੀ ਸਿਲਾਈ ਲਾਉਂਦੇ ਆ, ਬੜੀ ਸਿਲਾਈ ਵੀ ਬੜਾ ਟਾਂਕਾ ਕਰਕੇ ਵੀ ਆਪਾਂ ਨੇ ਤਰਪਾਈ ਨੂੰ ਦੇਣਾ ਹੁੰਦਾ, ਪਰ ਆਪਾਂ ਨੇ ਇਹ ਐ ਮੋੜ ਲਿਆ, ਐ ਨਹੀਂ ਆਪਾਂ ਨੇ ਹੁਣ ਐ ਇਹਨੂੰ ਇੱਥੋਂ ਹੀ ਐ ਸਿੱਧੇ ਪਾਸੇ ਨੂੰ ਸਿੱਧੇ ਪਾਸੇ ਨੂੰ ਐ ਕਰ ਲੈਣਾ ਇਹਨੂੰ ਪੁੱਠਾ, ਤੇ ਇਹਨੂੰ ਐਂ ਹੀ ਦਬਿਆ ਰਹਿਣ ਦਿਓ, ਜਿਹੜਾ ਆਪਾਂ ਨੇ ਪਹਿਲਾਂ ਦੱਬਿਆ ਹੋਇਆ ਕੱਪੜਾ, ਤੇ ਇਹਨੂੰ ਐਂ ਹੀ ਦਬਿਆ ਰਹਿਣ ਦਿਓ। ਤੇ ਹੁਣ ਮੈਂ ਡੇਢ ਇੰਚ ਤੇ ਇਹ ਕੱਪੜਾ ਡੇਢ ਇੰਚ ਮੋੜ ਫੋਲਡ ਕਰਨਾ ਮੈਨੇ ਜੀ, ਡੇਢ ਤੇ ਮੈਂ ਨਿਸ਼ਾਨੀ ਲਾ ਲਈ, ਤੇ ਇਹ ਮੈਂ ਡੇਢ ਤੇ ਹੀ ਸਿਲਾਈ ਲਾਣੀ ਆ ਇਹਦੀ। ਇਹ ਛੋਟਾ ਟਾਂਕਾ ਕਰਕੇ ਲਾਣੀ ਹੈ ਜੀ, ਨਹੀਂ ਫਿਰ ਬਾਅਦ ਚ ਉੱਧੜ ਜਾਂਦੀ ਹੈ ਇਹ। ਜੇ ਬੜਾ ਟਾਂਕਾ ਕਰਕੇ ਲਾ ਲਾਉਣੀ ਹੈ ਤੇ ਛੋਟਾ ਟਾਂਕਾ ਕਰਕੇ ਲਾਣੀ ਆ। ਤੇ ਇਹ ਲੱਗ ਗਈ ਜੀ ਦੇਖੋ, ਇਹ ਨਾ ਤਾਂ ਹਨਾ ਉੱਧੜਦਾ ਇਹ, ਤੇ ਇਹ ਬਹੁਤ ਵਧੀਆ ਮਤਲਬ ਵਧੀਆ ਤਰੀਕੇ ਨਾਲ ਫੋਲਡ ਹੋ ਜਾਂਦਾ ਘੇਰਾ। ਤੇ ਹੁਣ ਇਹ ਦੇਖੋ ਸਿਲਾਈ ਲੱਗ ਗਈ। ਹੁਣ ਆਪਾਂ ਨੇ ਕੀ ਕਰਨਾ ਜੀ, ਇਹ ਐ ਇਹ ਐ ਫੋਲਡ ਕਰਨਾ ਜੀ। ਦੇਖੋ ਇਹ ਮਤਲਬ ਕੀ ਇਹ ਇੱਧਰ ਸਿੱਧਾ ਇੱਧਰ ਸਿਲਾਈ ਲਾਈ ਹੈ ਇੱਧਰ, ਇਹਦੇ ਬੈਕ ਸਾਈਡ ਨੂੰ ਮੋੜਨਾ ਇਹ ਆਪਾਂ ਨੇ, ਜਿਹੜਾ ਚਾਕ ਹੈ ਜੀ ਐ ਮੋੜਨਾ। ਚਾਹੇ ਤਾਂ ਇਹ 'ਤੇ ਸਿਲਾਈ ਲਾ ਲਓ, ਚਾਹੇ ਆਪਾਂ ਨੇ ਸਿਲਾਈ ਨਹੀਂ ਲਾਣੀ ਜੀ, ਆਪਾਂ ਇੱਥੋਂ ਖੁੰਝਾ ਫੜ ਕੇ ਇਹਨੂੰ ਇਹ ਐਵੇਂ ਹੀ ਇਹਨੂੰ ਕੱਢ ਸਕਦੇ ਹਾਂ ਤੇ ਇੱਥੇ ਕੋਰਨਰ ਬਣਾ ਸਕਦੇ ਹਾਂ। ਕੈਂਚੀ ਨਾਲ ਕੱਢ ਲਓ ਇਹਨੂੰ।
ਤੇ ਸਿਲਾਈ ਲਾ ਲਓਗੇ ਤਾਂ ਵਧੀਆ ਹੋ ਜਾਊਗਾ। ਤੇ ਇਹਨੂੰ ਆਪਾਂ ਨੇ ਹੁਣ, ਤੇ ਮੈਂ ਸਿਲਾਈ ਨਹੀਂ ਲਾਈ ਜੀ। ਹੁਣ ਬੜਾ ਟਾਂਕਾ ਕਰਕੇ ਆਪਾਂ ਇਹਨੂੰ ਉੱਪਰ ਤੱਕ ਸਿਲਾਈ ਲਾ ਲਾਂਗੇ। ਸਿਲਾਈ ਲੱਗ ਜੂਗੀ ਜੀ ਤੇ ਹੋਰ ਵਧੀਆ ਹੋ ਜਾਊਗਾ ਇਹ। ਸਿਲਾਈ ਦੋਨੇ ਪਾਸੇ ਲਾ ਲਈ। ਹੁਣ ਇਹ ਜਿਹੜੀ ਘੇਰੇ ਵਾਲੀ ਆ, ਇਹ ਆਪਾਂ ਨੇ ਹੱਥ ਨਾਲ ਐਂ ਪ੍ਰੈਸ ਕਰ ਲੈਣੀ ਆ ਮੋੜ ਕੇ, ਜਿੰਨੀ ਆਪੇ ਸੀਧ ਬਣ ਜਾਂਦੀ ਹੈ ਇਹਦੀ, ਹੈ ਨਾ, ਕਿਉਂਕਿ ਚਾਕ ਆਲੇ ਦੁਆਲੇ ਤੋਂ ਫੋਲਡ ਹੋ ਗਏ। ਤੇ ਹੁਣ ਇਹਨੂੰ ਐ ਪ੍ਰੈਸ ਕਰਕੇ ਤੇ ਇਹਤੇ ਬੜਾ ਟਾਂਕਾ ਕਰਕੇ ਐਵੇਂ ਸਿਲਾਈ ਲਾ ਲੈਣੀ ਹੈ ਆਪਾਂ ਨੇ ਤਰਪਾਈ ਵਾਸਤੇ। ਤੇ ਹੁਣ ਤੁਸੀਂ ਦੇਖੋ ਵੀ ਕਿੰਨੀ ਸਾਫੀ ਆਉਂਦੀ ਹੈ ਇਹਦੇ। ਕਰਕੇ ਦਿਖਾ ਰਹੀ ਹਾਂ। ਲਓ ਜੀ, ਦੇਖੋ ਨੇੜੇ ਤੋਂ ਕਿੰਨੀ ਸਾਫੀ ਹੈ। ਜਦੋਂ ਇਹ ਤਰਪਾਈ ਹੋ ਗਈ, ਇਹ ਧਾਗੇ ਨਿਕਲ ਜਾਣਗੇ ਤੇ ਨਾ ਇਹ ਬਿਲਕੁਲ ਵੀ ਨਹੀਂ ਇੱਥੋਂ ਉਧੜੂਗਾ। ਇਹ ਦੇਖੋ ਜੀ, ਦੋਨੇ ਪਾਸੇ ਦੇ ਕਿੰਨੀ ਸਾਫੀ ਹੈ। ਤੇ ਹੁਣ ਮੈਂ ਤੁਹਾਨੂੰ ਸਾਫ਼ ਕੱਪੜੇ ਦੇ ਦਿਖਾਉਂਗੀ ਜੀ, ਹੈ ਨਾ, ਵੀ ਮਤਲਬ ਕਿ ਇਹ ਕੱਪੜਾ ਵੀ ਘੇਰੇ ਵਾਂਗੂ ਦਿਖਾਉਂਗੀ ਤੁਹਾਨੂੰ ਮੈਂ ਫੋਲਡ ਕਰਕੇ ਵੀ ਤੁਸੀਂ ਉਹ ਉਹ ਆਪਾਂ ਨੇ ਉਹਨੂੰ ਉਹਦੇ 'ਤੇ ਤਾਂ ਆਪਾਂ ਨੇ, ਹੈ ਨਾ, ਮਤਲਬ ਹੱਥ ਨਾਲ ਉਹ ਕਰ ਲਿਆ ਪ੍ਰੈਸ। ਇਹ ਕੱਪੜਾ ਰੇਸ਼ਮੀ ਹੈ ਜੀ, ਇਹ ਹੱਥ ਨਾਲ ਪ੍ਰੈਸ ਨਹੀਂ ਹੋਊਗਾ। ਇਹਦੇ ਆਪਾਂ ਨੇ ਨਿਸ਼ਾਨੀ ਲਾ ਲਈ, ਜਿੰਨਾ ਜਿੰਨਾ ਆਪਾਂ ਨੇ ਚਾਕ ਫੋਲਡ ਕਰਨੇ ਨੇ ਦੋਨੇ ਪਾਸੇ ਉਨੀ ਨਿਸ਼ਾਨੀ ਲਾ ਲਈ। ਤੇ ਇਹ ਘੇਰੇ ਦੀ ਨਿਸ਼ਾਨੀ ਲਾ ਲਈ ਮੈਂਨੇ, ਇਹ ਟੋਕਾਂ ਲਾ ਲਈਆਂ ਜੀ ਘੇਰੇ ਦੀਆਂ। ਇਹ ਇੱਥੋਂ ਇੰਨਾ ਮੁੜੂਗਾ ਇਹ, ਤੇ ਇਹ ਜਿਹੜਾ ਵਿੱਚ ਆਪਾਂ ਥੋੜ੍ਹਾ ਮੋੜਦੇ ਹਾਂ ਉਹ ਮੁੜੂਗਾ, ਠੀਕ ਹੈ ਜੀ। ਤੇ ਇਹ ਮੇਰੀ ਮਤਲਬ ਕਿ ਇਹ ਰੋਂਗ ਸਾਈਡ ਆ, ਹਨਾ, ਪੁੱਠਾ ਪਾਸਾ ਇਹ, ਤੇ ਪੁੱਠੇ ਪਾਸੇ ਨਿਸ਼ਾਨੀਆਂ ਲਾਈਆਂ ਨੇ ਜੀ ਮੈਂਨੇ, ਹਨਾ। ਆਪਾਂ ਇੱਧਰ ਨੂੰ ਐਂ ਮੋੜਦੇ ਆ ਤੇ ਮਤਲਬ ਤੁਸੀਂ ਤੁਹਾਨੂੰ ਸਵਾਰ ਕੇ ਸਮਝ ਆ ਜਾਵੇ, ਮੈਂ ਦੱਸਦੀ ਵੀ ਤੁਹਾਨੂੰ ਮੋੜ ਕੇ ਦਿਖਾ ਰਹੀ ਹਾਂ ਮੈਂ, ਇਹ ਮੋੜ ਲਿਆ, ਹਨਾ, ਆਪਾਂ ਨੇ ਤਰਪਾਈ ਵਾਸਤੇ। ਤੇ ਹੁਣ ਇਹਨੂੰ ਆਪਾਂ ਐਂ ਮੋੜੇ ਖੜੇ ਫੜਾਏ ਨੂੰ ਇਹਨੂੰ ਆਪਾਂ ਵਾਪਸ ਕਰ ਲਾਂਗੇ, ਐ ਸਿੱਧੇ ਪਾਸੇ ਨੂੰ ਕਰ ਲਾਂਗੇ। ਸਿੱਧੇ ਪਾਸੇ ਕਰਕੇ ਤੇ ਇਹ ਜਿਹੜੀ ਨਿਸ਼ਾਨੀ ਲੱਗੀ ਹੋਈ ਆ, ਇਹ 'ਤੇ ਹੀ ਸਿਲਾਈ ਲਾ ਲਾਂਗੇ ਆਪਾਂ।
ਤੇ ਇਹ ਸਿਲਾਈ ਜਿਹੜੀ ਇੱਥੇ ਸਿਲਾਈ ਲਾਣੀ ਹੈ, ਇਹ ਬਰੀਕ ਟਾਂਕਾ ਕਰਕੇ ਲਾਣੀ ਹੈ ਜੀ, ਕਿਉਂਕਿ ਇਹ ਸਿਲਾਈ ਆਪਾਂ ਨੇ ਕੱਢਣੀ ਨਹੀਂ ਹੁੰਦੀ ਹੈਗੀ। ਇਹ ਸਿਲਾਈ ਐਵੇਂ ਹੀ ਰਹਿੰਦੀ ਹੈ ਵੀ ਇਹ ਪੱਕਾ ਕੰਮ ਹੋ ਜਾਂਦਾ, ਇਹ ਅੰਡਰਗਰਾਊਂਡ ਹੋ ਜਾਂਦੀ ਹੈ, ਦਿਖਦੀ ਨਹੀਂ ਹੈਗੀ ਸਿਲਾਈ। ਤੇ ਹੋ ਗਈ ਦੇਖੋ। ਤੇ ਹੁਣ ਐਵੇਂ ਹੀ ਦੂਜੀ ਕਰ ਲੈਣੀ ਆ। ਆਹ ਟੋਕ ਲਾਈ ਹੋਈ ਹੈ ਜਿੱਥੇ ਤੇ ਆਪਾਂ ਨੇ ਫੋਲਡ ਕਰਨਾ, ਤੇ ਹੁਣ ਐਂ ਕਰਕੇ ਇਹ ਦੂਜੀ ਟੋਕ ਹੈ ਜੀ ਦੇਖੋ ਹਨਾ। ਤੇ ਇਹ ਜਿਹੜੀ ਆਪਾਂ ਨੇ ਚਾਕ ਦੀ ਮੋੜਨ ਦੀ ਨਿਸ਼ਾਨੀ ਲਾਈ ਹੋਈ ਆ, ਉਹ ਆ ਗਈ ਇੱਥੇ। ਤੇ ਇਹਦੀ ਸੀਟ ਤੇ ਫਿਰ ਸਿਲਾਈ ਲਾ ਲੈਣੀ ਹੈ ਜੀ, ਇਹਨੂੰ ਪੱਕਾ ਕਰ ਲੈਣਾ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਕੀ ਕਰਨਾ, ਹੁਣ ਆਪਾਂ ਨੇ ਮਤਲਬ ਕਿ ਉਰੇ ਸਿਲਾਈ ਲਾਣੀ ਹੈ। ਇਹ ਜਿਹੜੀ ਸਿਲਾਈ ਇਸ ਪਾਸੇ ਲਾਈ ਆਪਾਂ ਨੇ, ਇਹਨੂੰ ਦੂਜੇ ਪਾਸੇ ਨੂੰ ਫੋਲਡ ਕਰਨਾ ਹੈ, ਠੀਕ ਹੈ। ਤੇ ਇਹਤੇ ਆਪਾਂ ਨੇ ਸਿਲਾਈ ਲਾ ਲੈਣੀ ਹੈ ਕਿ ਇਹ ਖੁੱਲੇ ਨਾ, ਕਿਉਂਕਿ ਇਹ ਰੇਸ਼ਮੀ ਕੱਪੜਾ, ਇਹ ਸੂਤੀ ਨਹੀਂ ਹੈਗਾ। ਸੂਤੀ ਕੱਪੜਾ ਐਵੇਂ ਹੀ ਬੈਠ ਜਾਂਦਾ ਜਿੱਥੇ ਬਿਠਾ ਦਿੰਦੇ ਹਾਂ ਆਪਾਂ ਹੱਥ ਨਾਲ। ਇਹਦੇ ਤੁਹਾਡੀ ਮਰਜ਼ੀ ਹੈ, ਤੁਸੀਂ ਸਿਰੇ ਤੱਕ ਲਾ ਲਓ, ਜੇ ਤੁਸੀਂ ਐਵੇਂ ਬਣਾ ਸਕਦੇ ਹੋ ਤਾਂ ਸਿਰੇ ਤੱਕ ਨਾ ਲਾਓ, ਤੁਸੀਂ ਦੋਨੇ ਪਾਸੇ ਲਾ ਲੈਣੀ ਹੈ ਜੀ ਇਹ ਆਪਾਂ ਨੇ। ਤੁਹਾਨੂੰ ਮੈਂ ਕਰਕੇ ਦਿਖਾ ਰਹੀ ਹਾਂ। ਸਿਰੇ ਤੱਕ ਲਾ ਤੀ ਜੀ ਮੈंने ਸਿਲਾਈ। ਤੇ ਹੁਣ ਇਹ ਇਸ ਇਹਦੇ ਤੋਂ ਜਿਹੜੀ ਇਹ ਆਪਾਂ ਨੇ ਪਹਿਲਾਂ ਸਿਲਾਈ ਲਾਈ ਆ, ਇੱਥੇ ਇਹਨੂੰ ਐਂ ਮੋੜ ਲੈਣਾ ਜੀ। ਤੇ ਐਂ ਮੋੜ ਕੇ ਇੱਥੇ ਹੱਥ ਧਰ ਕੇ ਆਪਣਾ ਤੇ ਇਹਨੂੰ ਐਂ ਕੱਢ ਦੇਣਾ ਖੁੰਝਾ ਇਹਦਾ। ਤੇ ਹੁਣ ਆਪਾਂ ਕੋਈ ਵੀ ਨੁਕੀਲੀ ਚੀਜ਼ ਲੈ ਕੇ ਇਹਦਾ ਖੁੰਝਾ ਐਂ ਕੱਢ ਦਾਂਗੇ ਜੀ, ਠੀਕ ਹੈ ਜੀ। ਤੇ ਐਂ ਹੀ ਆਪਾਂ ਨੇ ਇਹ ਮੋੜ ਦੇਣਾ ਜੀ, ਇੱਧਰਲਾ ਵੀ ਐਂ ਕੱਢ ਲਾਂਗੇ। ਤੇ ਇਹ ਮਤਲਬ ਜੀ ਮੈਨੂੰ ਤਾਂ ਬਹੁਤ ਵਧੀਆ ਲੱਗਿਆ ਤਰੀਕਾ ਹੈ ਨਾ। ਵੈਸੇ ਮੈਂ ਵੀ ਦੇਖਿਆ ਹੀ ਹੈ ਜੀ ਇਹ, ਪਰ ਮੈਨੂੰ ਵੀ ਬਹੁਤ ਵਧੀਆ ਲੱਗਿਆ, ਮੈਂ ਹੁਣ ਇਹੀ ਕਰਦੀ ਹਾਂ। ਤੇ ਤੁਸੀਂ ਵੀ ਦੇਖ ਕੇ ਇਹੀ ਕਰੋਗੇ ਹੈ ਨਾ, ਵੀ ਕਿਉਂਕਿ ਇਹ ਵਧੀਆ ਤਰੀਕਾ, ਤਰਪਾਈ ਉਧੜਦੀ ਨਹੀਂ ਹੈਗੀ ਵਾਰ-ਵਾਰ ਹੈ ਨਾ। ਤੇ ਹੁਣ ਆਪਾਂ ਬੜਾ ਟਾਂਕਾ ਕਰਕੇ ਸਿਲਾਈ ਲਾਣੀ ਹੈ, ਕਿਉਂਕਿ ਇਹ ਬਾਕੀ ਆਪਾਂ ਤਰਪਾਈ ਕਰਾਂਗੇ ਹੈ ਨਾ। ਤੇ ਇਹਨੂੰ ਇੰਨਾ ਬਿਠਾਣੇ ਦੀ ਲੋੜ ਨਹੀਂ, ਇਹ ਆਪੇ ਇੱਕਸਾਰ ਹੋ ਜਾਂਦਾ ਹੈ ਨਾ, ਕਿਉਂਕਿ ਦੋਵੇਂ ਪਾਸੇ ਤੇ ਦਬ ਗਿਆ ਜੀ ਇਹ ਹੈ ਨਾ।
ਠੀਕ ਹੈ ਜੀ, ਇਹ ਤਾਂ ਘੇਰਾ ਮੁੜ ਗਿਆ। ਹੁਣ ਐਵੇਂ ਹੀ ਇਹ ਆਪਾਂ ਨੇ ਜਿਹੜਾ ਚਾਕ ਮੋੜਿਆ ਹੋਇਆ, ਦੇਖੋ ਇਹ ਨਿਸ਼ਾਨੀ ਲੱਗੀ ਹੋਈ ਹੈ ਹਨਾ, ਵੀ ਇੰਨਾ ਇੰਨਾ ਚਾਕ ਮੋੜਨਾ, ਤੇ ਇੱਥੇ ਲਾ ਦਾਂਗੇ ਤੇ ਐਂ ਹੀ ਇਹ ਦੂਈ ਲਾ ਦਾਂਗੇ ਆਪਾਂ। ਜੇ ਤੁਹਾਨੂੰ ਮੇਰਾ ਇਹ ਘੇਰਾ ਮੋੜਨ ਦਾ ਤਰੀਕਾ ਵਧੀਆ ਲੱਗਿਆ ਜੀ, ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ। ਆ ਦੇਖ ਦੇਖੋ ਜੀ ਫਿਨਿਸ਼ਿੰਗ ਇਹਦੀ ਹਨਾ, ਕਿੰਨੇ ਵਧੀਆ ਤਰੀਕੇ ਨਾਲ ਘੇਰਾ ਫੋਲਡ ਹੋਇਆ। ਤੇ ਮੈਂ ਤੁਹਾਨੂੰ ਸੂਟ ਦਾ ਵੀ ਦਿਖਾਤਾ, ਇਹ ਮੈਂ ਕੱਪੜੇ ਦੇ ਕਰਕੇ ਦਿਖਾਇਆ ਹਨਾ, ਵੀ ਜੇ ਤੁਹਾਨੂੰ ਉਸ ਤਰ੍ਹਾਂ ਨਹੀਂ ਸਮਝ ਆਇਆ ਇਸ ਤਰ੍ਹਾਂ ਕਰ ਸਕਦੇ ਆ, ਕਿਉਂਕਿ ਜਿਹੜੇ ਪੱਕੇ ਆ ਜੀ ਉਹ ਤਾਂ ਮਤਲਬ ਕਿ ਇੱਕ ਵਾਰੀ ਨਿਗਾਹ 'ਚ ਮਾਰ ਲੈਣ ਹਨਾ, ਉਹ ਤਾਂ ਜਦੇ ਹੀ ਕਰ ਸਕਦੇ ਨੇ, ਪਰ ਜਿਹੜੇ ਨਵੇਂ ਸਿੱਖਦੇ ਨੇ ਉਹ ਕਈ ਵਾਰੀ ਵੀਡੀਓ ਵੀ ਵਾਰ-ਵਾਰ ਵੀ ਦੇਖਣੀ ਪੈਂਦੀ ਆ। ਤਾਂ ਇਸ ਕਰਕੇ ਜੀ ਕੋਈ ਚੱਕਰ ਨਹੀਂ, ਵਾਰ-ਵਾਰ ਦੇਖੋ, ਪਰ ਆਪਣੇ ਕੰਮ ਵਿੱਚ ਸਾਫੀ ਆਉਣੀ ਜ਼ਰੂਰੀ ਹੈ ਜੀ ਹਨਾ। ਆਪਾਂ ਵੀ ਜਿੰਨੀ ਆਪਣੇ ਕੰਮ 'ਚ ਸਾਫੀ ਆਊਗੀ ਉਨਾ ਆਪਣਾ ਵਧੀਆ ਕੰਮ ਹੋਊਗਾ ਹਨਾ, ਉਨਾ ਹੀ ਹੋਰਾਂ ਨੂੰ ਪਸੰਦ ਆਊਗਾ। ਤੇ ਧੰਨਵਾਦ ਜੀ ਵੀਡੀਓ ਦੇਖਣ ਲਈ, thank you ਜੀ।